ਏਜ ਚਾਲੀ ਸਾਲ, ਸਕਿਨ ਝੁਰੜੀਆਂ ਰਹਿਤ ਔਰ ਛਾਈਆਂ ਰਹਿਤ ਕਿੱਦਾਂ ਹੋ ਸਕਦੀ ਹੈ? ਮੈਂ ਪੀਂਦੀ ਹਾਂ ਇੱਕ ਖਾਸ ਡਰਿੰਕ, ਠੀਕ ਹੈ, ਜਿਹਦੇ ਨਾਲ ਮੇਰਾ ਕੋਲੇਜਨ ਜਿਹੜਾ ਹੈ ਪੂਰਾ ਰਹਿੰਦਾ ਹੈ ਸਕਿਨ ਵਿੱਚ, ਠੀਕ ਹੈ, ਸਰੀਰ ਵਿੱਚ। ਜਦੋਂ ਆਪਣੇ ਕੋਲੇਜਨ ਦੀ ਕਮੀ ਹੋ ਜਾਂਦੀ ਹੈ ਨਾ ਸਰੀਰ ਵਿੱਚ, ਉਦੋਂ ਆਪਣੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਦੋਂ ਹੀ ਆਪਣੇ ਪਿਗਮੈਂਟੇਸ਼ਨ ਸ਼ੁਰੂ ਹੁੰਦੀ ਹੈ, ਉਦੋਂ ਹੀ ਆਪਣੀ ਸਕਿਨ ਰੁੱਖੀ ਸੁੱਖੀ ਹੁੰਦੀ ਹੈ ਤੇ ਉਦੋਂ ਹੀ ਆਪਣੇ ਛਾਈਆਂ ਪੈਂਦੀਆਂ ਨੇ। ਬਹੁਤ ਸਾਰੀਆਂ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ ਨੇ ਜਦੋਂ ਆਪਣੇ ਸਰੀਰ ਦਾ ਕੋਲੇਜਨ ਖਤਮ ਹੋ ਜਾਂਦਾ ਹੈ। ਤੇ ਉਹ ਕੋਲੇਜਨ ਕਿੱਦਾਂ ਆਪਾਂ ਬਰਕਰਾਰ ਰੱਖਣਾ ਹੈ, ਠੀਕ ਹੈ, ਇਹ ਵਾਲੀ ਡਰਿੰਕ ਪੀ ਕੇ। ਇਹ ਡਰਿੰਕ ਮੈਂ ਕਿੱਦਾਂ ਬਣਾਈ ਹੈ, ਕਿਹੜੀਆਂ ਕਿਹੜੇ ਫਰੂਟਸ ਨੇ ਇਹਦੇ ਵਿੱਚ, ਕਿਹੜੇ ਕਿਹੜੇ ਚੀਜ਼ਾਂ ਨੇ ਨੈਚੁਰਲ ਜਿਹਦੇ ਨਾਲ ਇਹ ਵਾਲੀ ਡਰਿੰਕ ਬਣ ਕੇ ਹੋਈ ਹੈ ਰੈਡੀ। ਤੇ ਇਹਨੂੰ ਮੈਂ ਪੀਨੀ ਆ ਸਵੇਰੇ, ਸਿਰਫ ਇੰਨੀ ਕੁ ਪੀਣੀ ਹੈ, ਠੀਕ ਹੈ। ਸਵੇਰੇ ਸਵੇਰੇ ਇੰਨੀ ਕੁ ਡਰਿੰਕ ਹੈ ਵਾਲੀ ਪੀ ਕੇ ਤੇ ਤੁਸੀਂ ਆਪਣਾ ਕੋਲੇਜਨ ਜਿਹੜਾ ਬਰਕਰਾਰ ਰੱਖ ਸਕਦੇ ਹੋ। ਸਕਿਨ ਤੁਹਾਡੀ ਗੋਰੀ ਚਿੱਟੀ ਤੇ ਸਕਿਨ ਤੁਹਾਡੀ ਤੰਦਰੁਸਤ ਰਹੇਗੀ, ਠੀਕ ਹੈ। ਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ face wash, homemade face wash, ਯਾਨੀ ਕਿ ਘਰ ਬਣਾਇਆ face wash, dry face wash, ਜਿਹਨੂੰ ਲਗਾ ਕੇ ਤੁਹਾਡੀ ਸਕਿਨ ਇੱਕਦਮ ਗੋਰੀ ਚਿੱਟੀ, ਇੱਕਦਮ ਪੋਲਿਸ਼ ਟਾਈਪ ਹੋ ਜਾਵੇਗੀ। ਤੇ ਤੁਸੀਂ ਵੀਡੀਓ ਪੂਰੀ ਧਿਆਨ ਨਾਲ ਦੇਖੋ, ਠੀਕ ਹੈ। ਛੋਟੀ ਛੋਟੀਆਂ ਚੀਜ਼ਾਂ ਦੀ ਪੂਰੀ ਨੌਲੇਜ ਲਓ, ਕਿਸ ਤਰੀਕੇ ਨਾਲ ਆਪਾਂ ਇਹ ਚੀਜ਼ਾਂ ਬਣਾਈਆਂ ਹੋਈਆਂ ਨੇ। ਖਾਸ ਕਰਕੇ ਇਹ ਵਾਲੀ ਡਰਿੰਕ ਜਿਹੜੀ ਹੈ ਨਾ ਆਪਾਂ ਘਰੇ ਹੀ ਤਿਆਰ ਕੀਤੀ ਹੈ। ਇੰਨੀ ਡਰਿੰਕ ਸਵੇਰੇ ਸਵੇਰੇ ਪੀਣੀ ਹੈ, ਪੀ ਕੇ ਨਾ ਇੱਕਦਮ ਨਜ਼ਾਰਾ ਆ ਜਾਂਦਾ ਹੈ ਤੇ ਬਾਕੀ ਜਿਹੜੀ ਸਕਿਨ ਹੈ ਤਰੋਤਾਜ਼ਾ ਰਹਿੰਦੀ ਹੈ ਤੇ ਸਕਿਨ ਗੋਰੀ ਚਿੱਟੀ। ਤੇ ਤੁਸੀਂ ਦੇਖ ਹੀ ਸਕਦੇ ਹੋ ਚਾਲੀ ਸਾਲ ਦੀ ਏਜ ਵਿੱਚ ਬਿਲਕੁਲ ਕੋਈ ਝੁਰੜੀ ਨਹੀਂ, ਕੋਈ ਦਾਗ ਨਹੀਂ, ਕੋਈ ਵੀ ਕਿਸੇ ਪ੍ਰਕਾਰ ਦਾ ਮਤਲਬ ਕਿ ਸਕਿਨ ਤੇ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ, ਸਿਰਫ ਇਸ ਡਰਿੰਕ ਕਰਕੇ। ਤੇ ਚਲੋ ਜੀ, ਮੈਂ ਤੁਹਾਨੂੰ ਪੂਰੀ ਡਰਿੰਕ ਦੀ ਜਾਣਕਾਰੀ ਦੇਣੀ ਹੈ, ਤੁਸੀਂ ਵੀਡੀਓ ਪੂਰੀ ਦੇਖੋ, ਠੀਕ ਹੈ ਜੀ। ਤੁਸੀਂ ਆਹ ਚੀਜ਼ਾਂ ਲੈਣੀਆਂ ਨੇ, ਦੇਖੋ ਇਹ ਚੀਜ਼ਾਂ ਹੈਗੀਆਂ ਨੇ, ਚੁਕੰਦਰ ਹੈਗਾ ਏ, ਸੰਗਤਰਾ ਹੈਗਾ ਏ, ਨਿੰਬੂ ਹੈਗਾ, ਆਂਵਲਾ ਹੈਗਾ ਏ, ਅਦਰਕ ਹੈਗੀ ਏ, ਕੱਚੀ ਹਲਦੀ ਹੈਗੀ ਏ, ਠੀਕ ਹੈ। ਆਹ ਚੀਜ਼ਾਂ ਲੈਣੀਆਂ ਨੇ। ਇੱਕ ਵਿੱਚ ਮੈਂ ਪਾਇਆ ਅਨਾਰ ਔਰ ਸੰਗਤਰਾ ਜ਼ਰੂਰ ਪਾਉਣਾ, ਠੀਕ ਹੈ। ਇਹ ਚੀਜ਼ਾਂ ਤੁਸੀਂ ਨੋਟ ਕਰ ਲਓ, ਧਿਆਨ ਨਾਲ ਦੇਖ ਲਓ, ਠੀਕ ਹੈ। ਇਹਨਾਂ ਚੀਜ਼ਾਂ ਨੂੰ ਧੋ ਸਵਾਰ ਕੇ ਆਪਾਂ ਫਿਰ ਇਹਨਾਂ ਦਾ ਮੈਂ ਕਰ ਲਿਆ ਕੱਦੂਕਸ਼ ਸਾਰੀਆਂ ਚੀਜ਼ਾਂ ਦਾ, ਠੀਕ ਹੈ, ਕਿਉਂਕਿ ਆਪਾਂ ਇੱਕ ਹਫ਼ਤੇ ਦੀ ਪੂਰੀ ਡਰਿੰਕ ਬਣਾ ਕੇ ਰੱਖਣੀ ਹੈ। ਇਦਾਂ ਦੀਆਂ ਮੈਂ ਦੋ ਬੋਤਲਾਂ ਹਫ਼ਤੇ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਇਹਨੂੰ ਉਹ ਕਰ ਲੈਣਾ, ਇਹਦਾ ਜੂਸ ਬਣਾ ਲੈਣਾ। ਅਗਰ ਤੁਹਾਡੇ ਕੋਲ ਜੂਸਰ ਹੈਗਾ, ਜੂਸਰ ਵਿੱਚ ਬਣਾ ਸਕਦੇ ਹੋ, ਨਹੀਂ ਤਾਂ ਇਸ ਤਰੀਕੇ ਨਾਲ ਮਿਕਸੀ 'ਚ ਬਣਾ ਕੇ ਫਿਰ ਤੁਸੀਂ ਕੀ ਕਰਨਾ ਹੈ, ਇਹ ਕੱਪੜਾ ਲੈਣਾ ਸਾਫ਼ ਜਿਹਾ ਇੱਕ ਕੋਟਨ ਦਾ, ਤੇ ਉਸ ਕੋਟਨ ਦੇ ਕੱਪੜੇ ਦੇ ਨਾਲ ਇਸ ਤਰੀਕੇ ਨਾਲ ਤੁਸੀਂ ਕੱਪੜ ਛਾਣ ਕਰ ਲੈਣਾ, ਠੀਕ ਹੈ। ਇਹਨੂੰ ਛਾਣ ਕੇ ਇਹਦਾ ਜੂਸ ਕੱਢ ਲੈਣਾ ਹੈ ਨਾ। ਥੋੜਾ ਜਿਹਾ ਪਾਣੀ ਜ਼ਰੂਰ ਪਾਣਾ ਕਰਨਾ, ਜਿਸ ਜਦੋਂ ਵੀ ਤੁਸੀਂ ਉਹਨੂੰ ਕਰਦੇ ਹੋ ਨਾ ਮਿਕਸੀ ਵਿੱਚ, ਤੇ ਥੋੜਾ ਅੱਧਾ ਗਲਾਸ ਨਾਲ ਪਾਣੀ ਜ਼ਰੂਰ ਪਾਣਾ, ਠੀਕ ਹੈ। ਦੋ ਬੋਤਲਾਂ ਤੁਹਾਡੀਆਂ ਡਰਿੰਕ ਦੀਆਂ ਬਣ ਕੇ ਹੋ ਜਾਂਦੀਆਂ ਨੇ ਰੈਡੀ, ਠੀਕ ਹੈ। ਤੇ ਇਹਨਾਂ ਡਰਿੰਕ ਨੂੰ ਤੁਸੀਂ ਇਸ ਤਰੀਕੇ ਨਾਲ ਬੋਤਲਾਂ ਦੇ ਵਿੱਚ ਪਾ ਕੇ ਤੁਸੀਂ ਆਪਣੇ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ, ਠੀਕ ਹੈ। ਸਵੇਰੇ ਉੱਠੇ, ਉੱਠਣ ਤੋਂ ਪਹਿਲਾਂ ਐਕਸਰਸਾਈਜ਼ ਜ਼ਰੂਰ ਕਰਿਆ ਕਰੋ, ਯੋਗਾ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਉਹ ਥੋੜੀ ਜਿਹੀ ਐਕਸਰਸਾਈਜ਼ ਕਰਕੇ ਉਸ ਤੋਂ ਬਾਅਦ ਤੁਸੀਂ ਐਨੀ ਕੁ ਡਰਿੰਕ ਪਾਣੀ ਹੈ ਗਲਾਸ ਵਿੱਚ, ਕੰਚ ਦੇ ਗਲਾਸ 'ਚ ਐਨੀ ਕੁ, ਠੀਕ ਹੈ। ਡੇਲੀ ਇਹ ਵਾਲੀ ਡਰਿੰਕ ਤੁਸੀਂ ਪੀਣੀ ਹੀ ਪੀਣੀ ਹੈ, ਠੀਕ ਹੈ। ਲਗਾਤਾਰ ਤੁਸੀਂ ਪੰਦਰਾਂ ਵੀਹ ਦਿਨ ਪੀ ਕੇ ਦੇਖਿਓ, ਤੁਹਾਡੀ ਸਕਿਨ ਤੇ ਇੱਕ ਨੈਚੁਰਲ ਗਲੋ ਆਏਗਾ। ਜਿਨ੍ਹਾਂ ਦੇ ਜਿੱਦੀ ਛਾਈਆਂ ਨੇ, ਫੇਸ ਵਾਸ਼ ਲਾ ਕੇ ਪਰੇਸ਼ਾਨ ਹੋ ਗਏ ਨੇ, ਫੇਸ ਪੈਕ ਲਾ ਕੇ ਪਰੇਸ਼ਾਨ ਹੋ ਗਏ ਨੇ, ਕਰੀਮਾਂ ਲਾ ਲਾ ਕੇ ਪਰੇਸ਼ਾਨ ਹੋ ਗਏ ਨੇ, ਹਰ ਕੋਈ ਰੈਮਡੀ ਇਸਤੇਮਾਲ ਕਰ ਲਈ ਹੈ ਪਰ ਉਹਨਾਂ ਦਾ ਫੇਸ ਸਾਫ਼ ਨਹੀਂ ਹੋਇਆ, ਇਹ ਵਾਲਾ ਤੁਸੀਂ ਪੀਣਾ ਸ਼ੁਰੂ ਕਰ ਦਿਓ collagen drink ਤੇ ਤੁਹਾਡਾ ਫੇਸ ਇੱਕਦਮ ਗਲੋਇੰਗ ਹੋ ਜਾਵੇਗਾ, ਗੋਰਾ ਚਿੱਟਾ ਹੋ ਜਾਵੇਗਾ ਇੱਕਦਮ, ਸਕਿਨ ਜਿਹੜੀ ਹੈ ਸੌਫਟ ਹੋ ਜਾਵੇਗੀ, ਸਾਫ਼ ਸੁਥਰੀ ਹੋ ਜਾਵੇਗੀ। ਅਗਰ ਤੁਹਾਡੇ ਟਾਈਮ ਤੋਂ ਪਹਿਲਾਂ ਹੀ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਬਿਲਕੁਲ ਹੀ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ, ਠੀਕ ਹੈ। ਇਹ ਡਰਿੰਕ ਬਣਾਉਣਾ ਤੇ ਪੀਣਾ ਬਿਲਕੁਲ ਨਹੀਂ ਭੁੱਲਣਾ। ਤੁਸੀਂ ਦੇਖ ਸਕਦੇ ਹੋ ਕਿਹੜੇ ਕਿਹੜੇ ਚੀਜ਼ਾਂ ਨੇ, ਵੀਡੀਓ ਤੁਸੀਂ ਸੇਵ ਕਰ ਲਿਓ, ਤੁਸੀਂ ਦੇਖ ਲਿਓ ਕਿਹੜੀ ਕਿਹੜੀ ਚੀਜ਼ ਆਪਾਂ ਇਹਦੇ ਵਿੱਚ ਪਾਈ ਹੈਗੀ ਹੈ ਤੇ ਕਿਹੜੇ ਕਿਹੜੇ ਚੀਜ਼ਾਂ ਨਾਲ ਡਰਿੰਕ ਕੀਤੀ ਹੈਗੀ ਤਿਆਰ। ਰੋਜ਼-ਰੋਜ਼ ਬਣਾਉਣਾ ਔਖਾ ਹੈ, ਇਸ ਤਰੀਕੇ ਨਾਲ ਤੁਸੀਂ ਬਣਾ ਕੇ ਰੈਡੀ ਕਰਕੇ ਆਪਣੇ ਘਰੇ ਬੋਤਲਾਂ 'ਚ ਪਾ। ਤੇ ਇੱਕ ਮੈਂ ਦੱਸਦੀ ਹਾਂ ਤੁਹਾਨੂੰ ਇਹ ਵਾਲਾ ਫੇਸ ਵਾਸ਼, ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਜਦੋਂ ਵੀ ਤੁਸੀਂ ਫੇਸ ਵਾਸ਼ ਕਰਦੇ ਹੋ, ਕੈਮੀਕਲ ਵਾਲੇ ਝੱਗ ਵਾਲੇ ਫੇਸ ਵਾਸ਼ ਛੱਡ ਦਿਓ, ਠੀਕ ਹੈ। ਅੱਜ ਤੋਂ ਬਾਅਦ ਉਹਨਾਂ ਦਾ ਇਸਤੇਮਾਲ ਤੁਸੀਂ ਬਿਲਕੁਲ ਨਹੀਂ ਕਰੋਗੇ, ਨਾ ਹੀ ਤੁਸੀਂ ਸਾਬਣਾਂ ਦਾ ਇਸਤੇਮਾਲ ਕਰੋਗੇ। ਤੁਸੀਂ ਕੀ ਲੈਣਾ ਹੈ? ਮਸਰ ਦੀ ਦਾਲ ਲੈਣੀ ਹੈ, ਪੀਸ ਲਓ, ਪਾਊਡਰ ਬਣਾ ਲਓ। ਤਿੰਨ ਚਮਚੇ ਮਸਰ ਦੀ ਦਾਲ, ਦੋ ਚਮਚੇ ਇਹਦੇ ਵਿੱਚ ਪਾ ਲਓ ਵੇਸਣ, ਠੀਕ ਹੈ। ਤਿੰਨ ਚਮਚੇ ਜਿੰਨਾ ਕੁ ਤੁਸੀਂ ਬਣਾਉਣਾ, ਯਾਨੀ ਕਿ ਵੇਸਣ ਘੱਟ ਹੋਵੇ, ਮਸਰ ਦੀ ਦਾਲ ਥੋੜੀ ਜ਼ਿਆਦਾ ਹੋਵੇ। ਮਸਰ ਦੀ ਦਾਲ ਨੂੰ ਛਾਣ ਲਓ, ਵੇਸਣ ਪਾ ਲਓ, ਮਸਰ ਦੀ ਦਾਲ ਪਾ ਲਓ, ਥੋੜਾ ਜਿਹਾ ਇਹਦੇ ਵਿੱਚ ਮਲੇਠੀ ਪਾਊਡਰ ਪਾ ਲਓ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ, ਚਾਹੇ ਤੁਸੀਂ ਮਲੇਠੀ ਪਾਊਡਰ ਨਹੀਂ ਹੈਗਾ ਤੁਹਾਡੇ ਕੋਲ, ਓਟਸ ਹੋਣਗੇ, ਓਟਸ ਜਿਹੜੇ ਆਪਾਂ ਖਾਂਦੇ ਆ, ਵਾਈਟ ਮਿਲਕ ਓਟਸ ਹੁੰਦੇ ਨੇ ਜਿਹੜੇ, ਉਹਨਾਂ ਨੂੰ ਪੀਸ ਕੇ ਉਹਨਾਂ ਦਾ ਪਾਊਡਰ ਬਣਾ ਲਓ। ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਿਕਸ ਕਰਕੇ ਇਸ ਤਰੀਕੇ ਨਾਲ ਡੱਬੀ 'ਚ ਪਾ ਕੇ ਰੱਖ ਲਓ। ਸਵੇਰੇ ਜਦੋਂ ਵੀ ਤੁਸੀਂ ਉੱਠਦੇ ਹੋ, ਥੋੜਾ ਜਿਹਾ ਇਸ ਤਰੀਕੇ ਨਾਲ ਹੱਥ ਤੇ ਪਾਇਆ, ਠੀਕ ਹੈ, ਇਸ ਤਰੀਕੇ ਨਾਲ ਹੱਥ ਤੇ ਪਾਇਆ, ਗਿੱਲਾ ਕੀਤਾ, ਆਪਣੇ ਫੇਸ ਤੇ ਲਗਾਇਆ, ਚੰਗੀ ਤਰ੍ਹਾਂ ਫੇਸ ਨੂੰ ਵਾਸ਼ ਕੀਤਾ। ਮੈਂ ਕਹਿੰਦੀ ਤੁਹਾਡੇ ਸਾਰੀ ਗੰਦਗੀ, ਸਾਰੀ ਡਸਟ ਜਿਹੜੀ ਹੈ ਨਾ, ਇਹਦੇ ਨਾਲ ਰਿਮੂਵ ਹੋ ਜਾਵੇਗੀ। ਸਕਿਨ ਜਿਹੜੀ ਇੱਕਦਮ ਗੋਰੀ ਚਿੱਟੀ ਹੋਣੀ ਸ਼ੁਰੂ ਹੋ ਜਾਵੇਗੀ। ਇਹਦੇ ਨਾਲ ਸਕਿਨ ਦੀ ਅੰਦਰਲੀ ਰਿਪੇਅਰ ਸ਼ੁਰੂ ਹੋਵੇਗੀ, ਜਿਹੜੀ ਆਪਣੇ ਅੰਦਰ ਕਮੀ ਹੋਵੇਗੀ, ਜਿਨ੍ਹਾਂ ਦੇ ਛਾਈਆਂ ਠੀਕ ਨਹੀਂ ਹੋ ਰਹੀਆਂ, ਇਹਦੇ ਨਾਲ ਅੰਦਰਲਾ ਜਿਹੜਾ ਨੁਕਸ ਹੁੰਦਾ ਉਹ ਠੀਕ ਹੋਵੇਗਾ। ਔਰ ਇਹਦੇ ਨਾਲ ਹੋਵੇਗਾ ਤੁਹਾਡੀ ਬਾਹਰਲੀ ਜਿਹੜੀ ਸਕਿਨ ਨੂੰ ਪ੍ਰੋਬਲਮ ਹੈ, ਉਹਦੇ ਨਾਲ ਇਹ ਠੀਕ ਹੋਵੇਗੀ, ਠੀਕ ਹੈ। ਇਹ ਵਾਲੀ ਚੀਜ਼ਾਂ ਲਗਾਉਣੀਆਂ ਤੇ ਇਹ ਵਾਲੀ ਚੀਜ਼ ਪੀਣੀ ਸ਼ੁਰੂ ਕਰ ਦਿਓ, ਫਿਰ ਤੁਸੀਂ ਦੇਖਿਓ ਤੁਹਾਡੇ ਕਿੰਨਾ ਨੈਚੁਰਲ ਗਲੋ ਆਵੇਗਾ। ਤੁਹਾਡੀ ਸਕਿਨ ਜਿਹੜੀ ਹੈ ਡੈੱਡ ਹੋਈ ਹੋਵੇਗੀ, ਵਧੀਆ ਸਕਿਨ ਹੋ ਜਾਵੇਗੀ ਤੁਹਾਡੇ। ਇਹ ਪੀਣ ਨਾਲ ਤੁਹਾਡੇ ਵਾਲ ਵੀ ਮਜ਼ਬੂਤ ਹੋਣਗੇ, ਲੰਬੇ ਹੋਣਗੇ, ਠੀਕ ਹੈ। ਅਗਰ ਤੁਸੀਂ ਇਹ ਪੀਣਾ ਸ਼ੁਰੂ ਕਰ ਦਿਓ, ਕਿਉਂਕਿ ਇਹਦੇ ਵਿੱਚ ਆਂਵਲਾ ਹੁੰਦਾ ਹੈ, ਬੀਟਰੂਟ ਹੈ, ਸਾਰਾ ਕੁਝ ਹੀ ਜਿਹੜਾ ਨਾ ਇਹਦੇ ਵਿੱਚ ਸਾਰੇ ਵਿਟਾਮਿਨਸ ਭਰਪੂਰ ਮਾਤਰਾ ਵਿੱਚ ਇਹਦੇ ਵਿੱਚ ਜਮ੍ਹਾਂ ਹੋ ਗਏ ਨੇ ਤੇ ਤੁਹਾਡੇ ਵਾਲਾਂ ਨੂੰ ਵੀ ਵਧੀਆ ਰੱਖੇਗਾ, ਤੁਹਾਡੀ ਸਕਿਨ ਨੂੰ ਵੀ ਵਧੀਆ ਰੱਖੇਗਾ। ਹੁਣ ਗਰਮੀ ਆ ਰਹੀ ਹੈ ਤੇ ਤੁਹਾਡੇ ਅੰਦਰ ਜਿਹੜਾ ਗਰਮੀ ਹੈ ਨਾ, ਉਹਨੂੰ ਵੀ ਖਤਮ ਕਰਕੇ ਰੱਖੇਗਾ, ਅੰਦਰ ਨੂੰ ਠੰਡਾ ਰੱਖੇਗਾ। ਸਕਿਨ ਠੰਡੀ ਰਹੇਗੀ, ਅੰਦਰ ਠੰਡਾ ਰਹੇਗਾ, ਸਕਿਨ ਆਪਣੇ ਆਪ ਚਮਕੇਗੀ, ਠੀਕ ਹੈ। ਤੇ ਕੋਈ ਵੀ ਹਾਨੀਕਾਰਕ ਨਹੀਂ ਹੈਗਾ, ਠੀਕ ਹੈ। ਬਹੁਤ ਵਧੀਆ ਇਹ ਵਾਲਾ ਜੂਸ ਬਣਾ ਕੇ ਇਸ ਤਰੀਕੇ ਨਾਲ ਤੁਸੀਂ ਹਫਤੇ ਦਾ ਰੱਖ ਲਓ, ਦੋ ਤਿੰਨ ਬੋਤਲਾਂ ਆਪਣੇ ਸੇਵ ਕਰਕੇ ਫ੍ਰਿਜ ਵਿੱਚ ਰੱਖ ਲਓ। ਇੰਨਾ ਇੰਨਾ ਪੀਵੋਗੇ ਤੇ ਤੁਹਾਨੂੰ ਹਫਤਾ ਜਿਹੜਾ ਦੋ ਬੋਤਲਾਂ ਹਫਤਾ ਕੱਢ ਜਾਂਦੀਆਂ ਨੇ, ਠੀਕ ਹੈ। ਇਸ ਤਰੀਕੇ ਨਾਲ ਸੌ ਰੁਪਏ ਦਾ ਸਾਰਾ ਸਮਾਨ ਹੈ। ਸੌ ਰੁਪਏ ਦਾ ਸਮਾਨ ਲਿਆ ਕੇ ਵੀਹ ਵੀਹ ਰੁਪਏ ਦਾ ਸਾਰਾ ਸਮਾਨ ਆਣਾ। ਵੀਹ ਦੀ ਅਦਰਕ ਲੈ ਲਓ, ਵੀਹ ਦੀ ਕੱਚੀ ਹਲਦੀ ਮਾਰਕੀਟ ਵਿੱਚ ਮਿਲ ਜਾਂਦੀ ਹੈ, ਠੀਕ ਹੈ। ਹੁਣ ਤੁਸੀਂ ਲੈ ਸਕਦੇ ਹੋ ਕਿਉਂਕਿ ਹੁਣ ਮੌਸਮ ਜ਼ਿਆਦਾ ਗਰਮੀ 'ਚ ਸ਼ਾਇਦ ਨਾ ਮਿਲੇ, ਹੁਣ ਮਿਲ ਰਹੀ ਹੈ ਕੱਚੀ ਹਲਦੀ, ਉਹਨੂੰ ਲਿਆ ਕੇ ਤੁਸੀਂ ਰੱਖ ਸਕਦੇ ਹੋ ਫ੍ਰਿਜ ਵਿੱਚ। ਵੀਹ ਰੁਪਏ ਦੀ ਹਲਦੀ, ਵੀਹ ਰੁਪਏ ਦਾ ਤੁਸੀਂ ਅਦਰਕ ਪਾ ਲਓ, ਔਲੇ ਪਾ ਲਓ, ਵੀਹ ਰੁਪਏ ਦੇ ਪਾਈਆ ਆ ਜਾਂਦੇ ਨੇ। ਜਾਣੀ ਹਰ ਚੀਜ਼ ਜਿਹੜੀ ਕਿ ਸੌ ਰੁਪਏ ਦੇ ਵਿੱਚ ਦੋ ਬੋਤਲਾਂ ਜਿਹੜੀਆਂ ਨੇ ਹਫਤੇ ਦੀਆਂ ਰੈਡੀ ਹੋ ਕੇ, ਤੇ ਤੁਸੀਂ ਆਰਾਮ ਨਾਲ ਰੱਖ ਸਕਦੇ ਹੋ ਤੇ ਆਪਣੀ ਸਕਿਨ ਨੂੰ ਇੱਕਦਮ ਗਲੋਇੰਗ, ਇੱਕਦਮ ਸੋਹਣਾ ਤੇ ਇੱਕਦਮ ਚਮਕਦਾਰ ਬਣਾ ਸਕਦੇ ਹੋ, ਠੀਕ ਹੈ। ਤੁਹਾਡੀ ਸਕਿਨ ਇੱਕਦਮ ਕੋਰੀਅਨ ਟਾਈਪ ਹੋ ਜਾਵੇਗੀ ਤੁਸੀਂ ਜਦੋਂ ਇਹ ਪੀਣਾ ਸ਼ੁਰੂ ਕਰ ਦਿੱਤਾ। ਸਕਿਨ ਤੁਹਾਡੀ ਬਿਲਕੁਲ ਸੌਫਟ ਤੇ ਮੁਲਾਇਮ ਹੋ ਸਕੇਗੀ। ਆ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੁਸੀਂ ਦੇਖ ਲਓ, ਉਮਰ ਹੈਗੀ ਚਾਲੀ ਸਾਲ, ਸਕਿਨ ਦੇਖ ਲਓ ਤੁਸੀਂ, ਬਿਲਕੁਲ ਹੀ ਕੋਈ ਵੀ ਝੁਰੜੀ ਨਹੀਂ ਹੈਗੀ, ਕੋਈ ਦਾਗ ਨਹੀਂ, ਕੋਈ ਧੱਬਾ ਨਹੀਂ, ਬਿਲਕੁਲ ਸੌਫਟ ਪਈ ਹੈ, ਬਿਲਕੁਲ ਸ਼ਾਈਨਿੰਗ ਸਕਿਨ ਮੇਰੀ ਪਈ। ਕੋਈ ਮੇਕਅਪ ਨਹੀਂ ਕੀਤਾ, ਸਵੇਰੇ ਉੱਠੀ ਹਾਂ ਬਸ ਵੀਡੀਓ ਬਣਾਉਣ ਲੱਗ ਗਈ ਹਾਂ ਤੁਹਾਡੇ ਨਾਲ, ਕੁਝ ਵੀ ਨਹੀਂ ਲਗਾਇਆ, ਸਿਰਫ ਇਹਦੇ ਨਾਲ ਫੇਸ ਵਾਸ਼ ਕੀਤਾ ਸੀਗਾ, ਕੁਝ ਨਹੀਂ ਲਗਾਇਆ, ਤੁਹਾਡੇ ਨਾਲ ਵੀਡੀਓ ਕਰ ਰਹੀ ਹਾਂ ਸ਼ੇਅਰ। ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਕਰਨਾ ਹੈ, ਜ਼ਰੂਰ ਸ਼ੇਅਰ ਕਰਨੀ ਤੁਸੀਂ ਵੀਡੀਓ ਜਿਹੜੀ ਨਾ, ਜ਼ਰੂਰ ਸ਼ੇਅਰ ਕਰਨੀ ਹੈ ਉਹਨਾਂ ਭੈਣਾਂ ਤੱਕ, ਉਹਨਾਂ ਭਰਾਵਾਂ ਤੱਕ, ਉਹਨਾਂ ਬੱਚਿਆਂ ਤੱਕ ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਅੰਦਰੂਨੀ ਪ੍ਰੋਬਲਮ ਹੈ, ਜਿਹੜੇ ਕਹਿੰਦੇ ਨੇ ਅਸੀਂ ਫੇਸ ਪੈਕ ਲਗਾ ਲਗਾ ਕੇ ਥੱਕ ਚੁੱਕੇ ਹਾਂ, ਸਾਡੀ ਸਕਿਨ ਸਾਫ਼ ਨਹੀਂ ਹੋਈ ਹੈਗੀ। ਪੀਣਾ ਸ਼ੁਰੂ ਕਰ ਦਵੋ, ਸਕਿਨ ਤੁਹਾਡੀ ਇੱਕਦਮ ਬਿਲਕੁਲ ਠੀਕ ਠਾਕ ਹੋ ਜਾਵੇਗੀ। ਕਿਸੇ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ, ਬਿਨਾਂ ਦਵਾਈ ਤੁਸੀਂ ਘਰੇ ਹੀ ਆਪਣਾ ਟ੍ਰੀਟਮੈਂਟ ਕਰ ਸਕਦੇ ਹੋ, ਆਪਣੀ ਸਕਿਨ ਨੂੰ ਬਹੁਤ ਹੀ ਖੂਬਸੂਰਤ ਕਰ ਸਕਦੇ ਹੋ, ਠੀਕ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਚੀਜ਼ਾਂ ਬਣ ਕੇ ਰੈਡੀ ਹੋ ਜਾਂਦੀਆਂ ਨੇ, ਕੋਈ ਜ਼ਿਆਦਾ ਪੈਸਾ ਨਹੀਂ ਲੱਗਦਾ ਹੈਗਾ। ਤੀਹ ਚਾਲੀ ਰੁਪਏ ਦੇ ਵਿੱਚ ਆਹ ਚੀਜ਼ ਬਣ ਕੇ ਰੈਡੀ ਹੋ ਜਾਂਦੀ ਹੈ, ਸੌ ਰੁਪਏ ਦੇ ਵਿੱਚ ਇਹ ਦੋ ਬੋਤਲਾਂ ਇਹ ਵਾਲੀਆਂ ਬਣ ਕੇ ਰੈਡੀ ਹੋ ਜਾਂਦੀਆਂ ਨੇ, ਠੀਕ ਹੈ। ਅਗਰ ਤੁਸੀਂ ਮਾਰਕੀਟ ਵਿੱਚੋਂ ਜੂਸ ਲੈ ਕੇ ਆਓਗੇ ਅਨਾਰ ਦਾ, ਤੇ ਤੁਸੀਂ ਤੁਹਾਨੂੰ ਪਤਾ ਹੀ ਉਹ ਡੱਬੇ ਵਾਲਾ ਇੱਕ ਦਿਨ ਵਿੱਚ ਇੱਕ ਗਲਾਸ ਹੁੰਦਾ, ਉਹ ਵੀ ਕੈਮੀਕਲ ਵਾਲਾ ਹੁੰਦਾ, ਉਹ ਵੀ ਫਰੈਸ਼ ਨਹੀਂ ਹੁੰਦਾ ਹੈਗਾ, ਠੀਕ ਹੈ। ਘਰੇ ਹੀ ਬਣਾ ਕੇ ਇਸ ਤਰੀਕੇ ਨਾਲ ਤੁਸੀਂ ਪੀਣਾ ਸ਼ੁਰੂ ਕਰ ਦਿਓ, ਕੋਲੇਜਨ ਤੁਹਾਡਾ ਜਿਹੜਾ ਬਰਕਰਾਰ ਰਹੇਗਾ, ਸਕਿਨ ਤੁਹਾਡੀ ਸੋਹਣੀ ਤੇ ਸਿਲਕੀ ਸਿਲਕੀ ਸਕਿਨ ਹੋ ਜਾਵੇਗੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਵੇਗੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਜ਼ਰੂਰ ਕਰਨਾ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਬਿੰਦੂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਨਵੀਆਂ ਰੈਮਡੀਆਂ, ਨਵੀਂ ਨਵੀਂ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਦੀ ਰਵਾਂਗੀ, ਕਿਉਂਕਿ ਤੁਸੀਂ ਮੈਂ ਸਵਸਥ ਰਹੋ ਤੇ ਕੈਮੀਕਲ ਤੋਂ ਦੂਰ ਰਹੋ, ਤੁਸੀਂ ਇੱਕਦਮ ਹੱਸਦੇ, ਕਿਉਂਕਿ ਦੁਨੀਆ ਹੱਸੇਗੀ ਤਾਂ ਹੀ ਸਾਨੂੰ ਖੁਸ਼ੀ ਹੋਵੇਗੀ। ਅਸੀਂ ਖੁਦ ਹੱਸਾਂਗੇ, ਦੂਸਰੀ ਦੁਨੀਆ ਰੋਵੇਗੀ, ਉਹਦੇ ਵਿੱਚ ਸਾਡਾ ਕੋਈ ਉਹ ਨਹੀਂ ਹੈਗਾ। ਦੂਸਰੇ ਖੁਸ਼ ਹੋਣਗੇ, ਉਹਨਾਂ ਦੀ ਖੁਸ਼ੀ ਵਿੱਚ ਹੀ ਸਾਡੀ ਖੁਸ਼ੀ ਹੈ, ਠੀਕ ਹੈ ਜੀ। ਇਸੇ ਕਰਕੇ ਮੈਂ ਤੁਹਾਡੇ ਨਾਲ ਹਰ ਚੀਜ਼ ਸ਼ੇਅਰ ਕਰਦੀ ਰਹਿੰਦੀ ਕਿ ਤੁਸੀਂ ਵੀ ਮਸਤ ਰਹੋ, ਸਵਸਥ ਰਹੋ ਤੇ ਇੱਕਦਮ ਸੁੰਦਰ ਰਹੋ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।